ਲੋ ਮਿੱਤਰੋ, ਕਈ ਵਾਰ ਘਰੇ ਤੁਹਾਡੀਆਂ ਵੀ ਮੱਛੀ ਵਾਲੀਆਂ ਮੋਟਰਾਂ ਜਿਹੜੀਆਂ ਕੂਲਰ 'ਚ ਲੱਗੀਆਂ ਹੁੰਦੀਆਂ, ਉਹ ਕਈ ਵਾਰ ਬੰਦ ਹੋ ਜਾਂਦੀਆਂ ਅਚਾਨਕ ਤੇ ਆਪਾਂ ਸਮਝਦੇ ਹਾਂ ਵੀ ਕਿਤੇ ਸੜ ਗਈਆਂ। ਮੈਨੂੰ ਵੀ ਇਦਾਂ ਲੱਗਿਆ, ਮੈਂ ਕਿਹਾ ਯਾਰ ਦੋਵੇਂ ਮੋਟਰਾਂ ਸੜ ਗਈਆਂ ਹੁਣ। ਫਿਰ ਮੇਰਾ ਵੀਰ ਸੁੱਖਾ ਆਇਆ, ਕਹਿੰਦਾ ਇੱਕ ਮਿੰਟ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਚੱਲਦੀ ਕਿਵੇਂ। ਤਾਂ ਤੁਸੀਂ ਕੀ ਕਰਿਆ ਕਰੋ, ਕਿਉਂਕਿ ਗੰਦੇ ਪਾਣੀ ਹੁੰਦੇ, ਮਿੱਟੀ ਵਗੈਰਾ ਹੁੰਦੀ ਆ, ਉਹਦੇ ਨਾਲ ਕਿਤੇ ਨਾ ਕਿਤੇ ਮੱਛੀ ਮੋਟਰ ਜਿਹੜੀ ਜਾਮ ਹੋ ਜਾਂਦੀ ਆ। ਤਾਂ ਮੇਰਾ ਵੀਰ ਦੱਸੀ ਕਿਵੇਂ ਸਾਫ਼ ਕਰਨੀ ਹੈ, ਦੱਸ ਵੀ। ਸਭ ਤੋਂ ਪਹਿਲਾਂ ਤਾਂ ਆਹ ਲਾਉਣਾ, ਆਹ ਲੱਗਿਆ ਹੁੰਦਾ ਜੀ ਉੱਪਰ ਇਦਾਂ ਕਰਕੇ ਇਸ ਪਾਸੇ। ਪਹਿਲਾਂ ਮੱਛੀ ਮੋਟਰ ਵਿਖਾ ਦੇ। ਆਹ ਵੇਖੋ ਜੀ, ਇਸ ਤਰੀਕੇ ਦੀ ਮੱਛੀ ਮੋਟਰ ਹੁੰਦੀ ਹੈ ਤੇ ਆਹ ਜਿਹੜਾ ਅੱਗੇ ਲੱਗਿਆ ਹੁੰਦਾ ਸਿਸਟਮ ਆ, ਮਾੜਾ ਖੋਲ ਕੇ ਦਿਖਾਈ, ਆਹ ਸਾਫ਼ ਕਰ ਦੇ, ਆਹ ਖੋਲ ਕੇ ਦਿਖਾਈ। ਪਹਿਲਾਂ ਸਭ ਤੋਂ ਪਹਿਲਾਂ ਇਹਦੇ ਤੋਂ ਸ਼ੋਰਾ ਜਿਹਾ ਸਾਫ਼ ਕਰ ਲਓ ਜਿਹੜਾ ਕਿ ਇਹਨਾਂ ਦੇ ਅੱਗੇ ਲੱਗੂਗਾ, ਇਸ ਅੱਗੇ, ਇਸ ਇਹਦੇ ਅੱਗੇ ਲੱਗੂਗਾ। ਉਸ ਤੋਂ ਬਾਅਦ ਹੁਣ ਵੀਰ ਤੁਹਾਨੂੰ ਖੋਲ ਕੇ ਦੱਸੂਗਾ। ਇੱਥੋਂ ਇਹ ਖੁੱਲ ਜਾਂਦੀ ਹੈ ਜੀ, ਧਿਆਨ ਨਾਲ ਤੁਸੀਂ ਦੇਖੋ, ਆਹ ਵੇਖੋ ਇੱਥੋਂ ਇਹ ਖੁੱਲ ਜਾਂਦੀ ਆ। ਆਹ ਦੇਖੋ, ਆਹ ਜਿਹੜਾ ਪੱਖਾ ਤੁਸੀਂ ਘੁਮਾ ਦਿਓ ਜਾਂ ਇਹਨੂੰ ਕੱਢ ਕੇ ਬਾਹਰ ਸਾਫ਼ ਕਰ ਸਕਦੇ, ਜੇਕਰ ਨਹੀਂ ਤਾਂ ਇਹਨੂੰ ਐ ਫੁੱਲ ਐ ਚੰਗੀ ਤਰ੍ਹਾਂ ਘੁਮਾ ਕੇ ਤਾਂ ਇਹਦੇ ਵਿੱਚ ਮਿੱਟੀ ਆਹ ਵੇਖੋ ਜੀ ਕਿੰਨੀ ਫਸੀ ਹੋਈ ਹੈ, ਉਹਨੂੰ ਸਾਫ਼ ਕਰ ਲਓ। ਸਾਫ਼ ਕਰਨ ਤੋਂ ਬਾਅਦ, ਕਿਉਂਕਿ ਇਹਦੇ ਕਾਰਨ ਵੀ ਕਿਤੇ ਨਾ ਕਿਤੇ ਨਾ ਬਲੋਕੇਜ ਹੋ ਜਾਂਦੀ ਹੈ ਤੇ ਮੱਛੀ ਮੋਟਰ ਜਿਹੜੀ ਕਿ ਮੈਂ ਤਾਂ ਚੱਲਿਆ ਸੀ ਨਵੀਂ ਲੈਣ, ਤੇ ਵੀਰ ਸੁੱਖਾ ਕਹਿੰਦਾ ਕਹਿੰਦਾ ਹੁਣੇ ਤੈਨੂੰ ਤੇਰਾ ਢਾਈ ਤਿੰਨ ਸੌ ਦਾ ਫਾਇਦਾ ਕਰ ਦਿੰਦੇ ਆ। ਮੈਂ ਵੀ ਲੱਗ ਜਾਂਦਾ ਪਤਾ। ਆਹ ਵੇਖੋ ਜੀ ਕਿੰਨੀ ਮਿੱਟੀ ਲੱਗੀ ਹੈ। ਤੇ ਅਕਸਰ ਹੀ ਇਹ ਲਗਭਗ ਲਾ ਲਓ ਵੀ ਜਦੋਂ ਆਪਾਂ ਠੰਡ ਆ ਜਾਂਦੀ ਐਂ ਹੀ ਕੂਲਰ ਰੱਖ ਦਿੰਦੇ ਆ ਤੇ ਇਹਨਾਂ 'ਚ ਜੰਗਾਲ ਫਸ ਜਾਂਦਾ ਤੇ ਮਿੱਟੀ ਫਸ ਜਾਂਦੀ ਹੈ। ਤਾਂ ਮਿੱਤਰੋ, ਕੂਲਰ ਦੇ ਵਿੱਚ ਦੋ ਮੋਟਰਾਂ ਸੀ ਤੇ ਅਸੀਂ ਚੰਗੀ ਤਰ੍ਹਾਂ ਸਫਾਈ ਕੀਤੀ। ਆ ਜਿਹੜਾ ਪੱਖਾ ਨਾ ਮੋਟਰ ਦਾ, ਇਹਦੇ ਵਿੱਚ ਵੀ ਕਚਰਾ ਅੜ ਜਾਂਦਾ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਘੁਮਾ ਕੇ ਸਾਫ਼ ਕਰ ਲਓ ਤੇ ਇਹਦੇ 'ਚ ਜੰਗਾਲ ਵੀ ਪੈ ਜਾਂਦਾ ਤੇ ਪਾਣੀ ਜੰਮ ਜਾਂਦਾ, ਪਾਣੀ ਦੀਆਂ ਜਾਣੀ ਕਿ ਚੀਪ ਜਿਹੀ ਜੰਮ ਜਾਂਦੀ ਹੈ। ਉਸ ਤੋਂ ਬਾਅਦ ਬਾਈ ਨੇ ਕੱਢ ਕੇ ਚੰਗੀ ਤਰ੍ਹਾਂ ਲਾ ਕੇ ਤੇ ਬਾਈ ਜੀ ਜਦੋਂ ਉਹਨੇ ਚਲਾਈ ਕੱਸ ਕੇ, ਆਹ ਦੇਖੋ ਜੀ ਐਂ ਸਾਫ਼ ਕਰਕੇ ਅਸੀਂ ਜਦੋਂ ਲਾਈ, ਲਗਭਗ ਇਹ ਢਾਈ ਸੌ ਦੀ ਇੱਕ ਮੋਟਰ ਆਉਂਦੀ ਆ, ਵੱਡੀ ਮੋਟਰਾਂ ਨੇ, ਤੇ ਪੰਜ ਸੌ ਦਾ ਇਹ ਸਿਸਟਮ ਸੀ ਸਾਰਾ। ਤੇ ਮੈਂ ਤਾਂ ਚੱਲਿਆ ਸੀ ਨਵੀਂ ਲੈਣ, ਮੈਂ ਆਖਿਆ ਸੜ ਗਈ ਹੋਣੀ ਆ। ਤੇ ਜਦੋਂ ਮਿੱਤਰੋ ਇਹਨੇ ਪਾ ਕੇ ਤੇ ਮੈਂ ਜਦੋਂ ਸੁੱਚ ਲਾਇਆ ਤੇ ਬਟਨ ਨੂੰ ਛੱਡਿਆ ਤੇ ਮੈਂ ਖੁਦ ਹੈਰਾਨ ਰਹਿ ਗਿਆ ਖੁਦ। ਆਹ ਵੇਖੋ ਜੀ ਦੋਵੇਂ ਮੋਟਰਾਂ, ਇੱਕ ਹਜੇ ਵੀ ਨਹੀਂ ਚੱਲਦੀ। ਹੁਣ ਇਹ ਕਹਿੰਦਾ ਵੀ ਇਹਨੂੰ ਐਂ ਕਰਕੇ ਨਾ ਹਿਲਾ ਲਿਆ ਕਰ, ਇਹ ਅੜ ਜਾਂਦੀ ਮੋਟਰ। ਇਹ ਆ ਕੱਢੀ, ਇਹਨੇ ਐਂ ਕਰਕੇ ਨਾ ਐਂ ਮਾਰਤੀ ਇਹਦੇ ਨਾਲ, ਇੱਕ ਵਾਰ ਫੇਰ ਮਾਰੂਗਾ, ਇਹ ਆ ਵੇ ਇੱਕ ਵਾਰ ਫੇਰ ਮਾਰੀ, ਉਹ ਚੱਲ ਪਈ। ਕਈ ਵਾਰ ਪੱਖਾ ਅੜ ਜਾਂਦਾ ਵਿੱਚ ਜੀ। ਤੇ ਆਹ ਵੇਖੋ ਦੋਵੇਂ ਮੋਟਰਾਂ ਚੱਲ ਪਈਆਂ ਤੇ ਹੁਣ ਐਂ ਨਜ਼ਾਰਾ ਆਊਗਾ ਬਈ, ਅੱਜ ਰਾਤ ਨੂੰ ਪੈਣ ਦਾ ਵੀ ਨਜ਼ਾਰਾ ਆਜੂ, ਠੰਡੀ ਹਵਾ ਆਊਗਾ। ਘੱਟੋ ਘੱਟ ਤੁਹਾਨੂੰ ਦਸ ਪੰਦਰਾਂ ਦਿਨ ਹੋ ਗਏ ਗਰਮੀ 'ਚ ਮਰਦਿਆਂ ਨੂੰ, ਹੈਂ। ਤੇ ਆਹ ਸਿਸਟਮ ਆ ਬਾਈ ਜੀ, ਆਪਾਂ ਕੀ ਕਰਦੇ ਹਾਂ ਵੀ ਕਾਹਲੇ ਪੈ ਜਾਂਦੇ ਹਾਂ ਹਨਾ, ਤੇ ਕਈ ਵਾਰ ਆਪਾਂ ਜੇਕਰ ਮੱਥਾ ਮਾਰੀਏ, ਹੱਥ ਪੈਰ ਲਾਈਏ ਤਾਂ ਕਿਤੇ ਨਾ ਕਿਤੇ ਹੱਲ ਹੋ ਜਾਂਦਾ। ਤੇ ਆਹ ਵੇਖੋ ਜੀ ਪਾਣੀ, ਮੈਂ ਤੁਹਾਨੂੰ ਦੱਸਦਾ ਮੋਟਰਾਂ ਫਸਟ ਕਲਾਸ ਐ, ਫੁੱਲ ਗੱਡੀ ਤੁਰੀ ਜਾਂਦੀ ਹੈ ਤੇ ਤੇਰਾ ਬਾਈ ਅੱਜ ਨਜ਼ਾਰੇ ਨਾਲ ਸੌਂਗਾ। ਤੇ ਵੀਡੀਓ ਮਿੱਤਰੋ ਤੁਹਾਡੇ ਕੰਮ ਦੀ ਹੈ, ਜੇਕਰ ਤੁਹਾਡੇ ਵੀ ਮੋਟਰ ਖਰਾਬ ਆ ਤੇ ਮਾੜਾ ਮੋਟਾ ਉਹਦੀ ਸਫਾਈ ਕਰ ਲਓ, ਉਹਦੀ ਸਰਵਿਸ ਕਰ ਲਓ ਤੇ ਮੋਟਰ ਚੱਲ ਪਏਗੀ ਮੱਛੀ, ਸੱਚੀ ਕਹਿਣਾ ਮੈਂ।